ਹਲਕਾ ਰਾਜਪੁਰਾ ਦੀ ਵਿਧਾਇਕਾ ਨੀਨਾ ਮਿੱਤਲ ਨੇ ਘਰ ਘਰ ਰੋਜ਼ਗਾਰ ਮੁਹਿੰਮ ਦੇ ਤਹਿਤ ਬੇਰੁਜ਼ਗਾਰ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਲਈ ਨਵੀਂ ਪਹਿਲ ਕਰਦਿਆਂ ਮਿਨੀ ਸਕੱਤਰੇਤ ਰਾਜਪੁਰਾ ਵਿਖੇ ਕਰੀਬ 31 ਲਾਇਸੈਂਸ ਹੋਲਡਰਾਂ ਨੂੰ ਬੂਥ ਅਲਾਟਮੈਂਟ ਦੇ ਪੱਤਰ ਵੰਡੇ। ਇਸ ਸਮਾਰੋਹ ਵਿੱਚ ਐਸਡੀਐਮ ਅਵਿਕੇਸ਼ ਗੁਪਤਾ, ਡੀਐਸਪੀ ਮਨਜੀਤ ਸਿੰਘ, ਨਾਜ਼ਰ ਗੁਰਜੀਤ ਸਿੰਘ ਅਤੇ ਐਮਟੀਸੀ ਭੁਪਿੰਦਰ ਸਿੰਘ ਵੀ ਹਾਜ਼ਰ ਰਹੇ। ਇਸ ਮੌਕੇ ਵਿਧਾਇਕਾ ਨੀਨਾ ਮਿੱਤਲ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਦੇਖੋ, ਅੱਜ ਜਿਹੜੀ ਬੂਥ ਅਲਾਟਮੈਂਟ ਹੈ, ਇਹਨਾਂ ਦਾ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਸੀ, ਕਿਉਂਕਿ ਬਹੁਤ ਸਾਰੇ ਪਰਿਵਾਰ ਇਹ ਸੀ ਜਿਨ੍ਹਾਂ ਨੇ ਕਹਿੰਦੇ ਵੀ ਇੱਥੋਂ ਆਪਦਾ ਘਰ ਚਲਾਉਣਾ ਹੈ। ਤਾਂ ਅਸੀਂ ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਵੀ ਅਸੀਂ ਡੀਸੀ ਸਾਹਿਬ ਕੋਲੇ ਗਏ ਸੀ ਇਹਨਾਂ ਦੀ ਮੰਗ ਨੂੰ ਲੈ ਕੇ। ਤਾਂ ਪਰ ਮੈਂ ਕਹਿੰਦੀ ਵੀ ਜਿਵੇਂ ਸਾਡੇ ਰਿੰਕੂ ਵੀਰ ਨੇ ਦੱਸਿਆ, ਬੀਜੇਪੀ ਦੀ ਸਰਕਾਰ ਵੇਲੇ ਵੀ ਗਏ, ਤਾਂ ਪਰ ਕੋਈ ਹੱਲ ਨਹੀਂ ਹੋਇਆ। ਤਾਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਮੁੱਖ ਮੰਤਰੀ ਸਾਹਿਬ ਨੇ ਇੱਕੋ ਹੀ ਗੱਲ ਕਹੀ ਹੈ ਕਿ ਅਸੀਂ ਕਿਸੇ ਨੂੰ ਰੋਜੀ ਦੇਣ ਆਏ ਹਾਂ, ਖੋਹਣ ਨਹੀਂ ਆਏ। ਤਾਂ ਉਦੋਂ ਅਸੀਂ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਕਿੱਦਾਂ ਇਹਨਾਂ ਦਾ ਹੱਲ ਨਿਕਲ ਸਕੇ। ਤਾਂ ਉਦੋਂ ਕੀ ਸੀ ਵੀ ਕਿ ਬੂਥ ਥੋੜੇ ਨਿਕਲ ਰਹੇ ਸੀ, ਵਿੱਚ ਕੁਝ ਹਰਡਲ ਸੀਗੀਆਂ। ਤਾਂ ਸਾਡੇ ਮਾਨਯੋਗ ਐਸਡੀਐਮ ਸਾਹਿਬ ਦੀ ਸੂਝ-ਬੂਝ ਨਾਲ ਉਹ ਸਾਰੀਆਂ ਹਰਡਲਸ ਦੂਰ ਕਰਕੇ ਅੱਜ 31 ਪਰਿਵਾਰਾਂ ਨੂੰ ਅੱਜ ਅਲਾਟਮੈਂਟ ਲੈਟਰ ਦਿੱਤੇ ਜਾ ਰਹੇ ਨੇ। ਤਾਂ ਅੱਜ ਮੈਂ ਇਹ ਕਹੂੰਗੀ ਕਿ ਉਹ ਖੁਸ਼ੀ ਦਾ ਦਿਨ ਹੈ ਕਿ ਜਿਹਦਾ ਰਾਜਪੁਰੇ ਦੇ ਬੂਥ, ਜਿਹੜੇ ਬੂਥ ਦੇ ਹੈੱਡ ਮਾਲਕ ਬਣਨਗੇ ਹੁਣ, ਉਹਨਾਂ ਨੂੰ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਸੀ, ਅੱਜ ਉਹ ਖੁਸ਼ੀ ਦਾ ਪਲ ਆ ਗਿਆ।
ਮੈਮ, ਤੁਸੀਂ ਕਿਹਾ ਵੀ ਰੋਜੀ ਅਸੀਂ ਦੇਣ ਆਏ ਆ, ਖੋਹਣ ਨਹੀਂ ਆਏ। ਤੇ ਜਿਵੇਂ ਹੁਣ ਲੈਂਡ ਪੂਲਿੰਗ ਪਾਲਿਸੀ ਬਣਾਈ ਹੈ ਸਰਕਾਰ ਨੇ, ਤੇ ਕਿਸਾਨ ਯੂਨੀਅਨਾਂ ਦਾ ਤੇ ਕਿਸਾਨਾਂ ਦਾ ਕਹਿਣਾ ਹੈ ਵੀ ਸਾਡੇ ਤੋਂ ਰੋਜੀ ਰੋਟੀ ਖੋਹੀ ਜਾ ਰਹੀ ਹੈ ਇਹ ਪਾਲਿਸੀ ਬਣਾ ਕੇ, ਵੀ ਸਾਨੂੰ ਜਿਹੜਾ ਉਹ ਬੇਘਰ ਤੇ ਰੋਜੀ ਤੋਂ ਜਿਹੜਾ ਮਤਲਬ ਉਹਦੇ ਤੋਂ ਦੂਰ ਕੀਤਾ ਜਾਵੇ।
ਦੇਖੋ, ਜਿਹੜੀ ਇਹ ਇੱਕ ਪਾਲਿਸੀ ਬਣਦੀ ਹੁੰਦੀ ਹੈ, ਪਰ ਜੇ ਪਬਲਿਕ 'ਚ ਉਹਦਾ ਵਿਰੋਧ ਹੋਵੇ ਜਾਂ ਪਬਲਿਕ ਉਹਨੂੰ ਅਸੈਪਟ ਨਾ ਕਰੇ ਤਾਂ ਕਿਤੇ ਵੀ ਉਹਨੂੰ ਥੋਪੀ ਨਹੀਂ ਜਾਊਗੀ। ਇਹ ਮੈਂ ਤੁਹਾਨੂੰ ਗਰੰਟੀ ਦਿੰਦੀ ਹਾਂ, ਜੇ ਸਾਡੇ ਕਿਸਾਨ ਵੀਰ, ਸਾਡੇ ਪੰਜਾਬੀ ਭਰਾ ਉਹਦਾ ਵਿਰੋਧ ਕਰ ਰਹੇ ਨੇ ਤਾਂ ਇਹ ਪਾਲਿਸੀ ਥੋਪੀ ਨਹੀਂ ਜਾਊਗੀ। ਚਾਹੇ ਸਰਕਾਰ ਨੂੰ ਇਹਦੀਆਂ ਕੰਡੀਸ਼ਨ ਚੇਂਜ ਕੀਤੀਆਂ ਜਾਣ, ਚਾਹੇ ਇਹਨੂੰ ਵਾਪਿਸ ਲੈਣਾ ਪਵੇ, ਤਾਂ ਪਰ ਜੋ ਪਬਲਿਕ ਜਿਸ ਗੱਲ ਤੇ ਖੁਸ਼ ਹੈ ਉਹੀ ਕੰਮ ਹੋਊਗਾ।
ਮੈਡਮ, ਵੈਸੇ ਤਾਂ ਇਸ ਟਾਈਮ ਖੁਸ਼ੀ
ਜਿਸ ਤਰ੍ਹਾਂ ਕਿ ਬੂਥ ਅਲਾਟ ਹੋਏ ਆ, ਇਹਦੇ ਵਾਸਤੇ ਕੁਝ ਨਿਯਮ ਸ਼ਰਤਾਂ ਵੀ ਹੈਗੀਆਂ ਉਹਨਾਂ ਵਾਸਤੇ ਜਾਂ ਸਿਰਫ ਬੂਥ ਅਲਾਟ?
ਨਹੀਂ, ਜਿਵੇਂ ਮਾਨਯੋਗ ਐਸਡੀਐਮ ਸਾਹਿਬ ਨੇ ਦੱਸਿਆ ਕਿ ਜਿਹੜੇ ਨਿਯਮ ਹੈ, ਜਿਹੜੀਆਂ ਸ਼ਰਤਾਂ ਹੈ, ਉਸੇ ਦੇ ਅੰਡਰ ਉਹਨਾਂ ਨੂੰ ਕੰਸਟਰਕਟ ਕਰਾਉਣਾ ਪਊਗਾ, ਉਸੇ ਦੇ ਅੰਡਰ ਇੱਥੇ ਕੰਮ ਕਰਨਾ ਪਊਗਾ। ਇਹ ਨਹੀਂ ਕਿ ਜੀ ਅਸੀਂ ਬੂਥ 'ਚ ਬੈਠ ਕੇ ਕੋਈ ਦੂਸਰੇ ਕੰਮ ਕਰੀ ਜਾਈਏ। ਜੋ ਇੱਥੇ ਜੋ ਵੀ ਅਲਾਟਮੈਂਟ ਟਾਈਮ ਐਸਡੀਐਮ ਸਾਹਿਬ ਅੱਜ ਐਗਰੀਮੈਂਟ ਸਾਈਨ ਕਰਵਾਉਣਗੇ ਤਾਂ ਉਹਨਾਂ ਨੂੰ ਉਹਨਾਂ ਨਿਯਮ ਤੇ ਸ਼ਰਤਾਂ ਦੇ ਅਨੁਸਾਰ ਹੀ ਕੰਮ ਕਰਨੇ ਪੈਣਗੇ।
ਮੈਡਮ, ਇੱਕ ਇਸ ਤਰ੍ਹਾਂ ਸੀ ਜੀ, ਬੂਥ ਜਿਹੜੇ ਜਿਨ੍ਹਾਂ ਨੂੰ ਅਲਾਟ ਹੋਇਆ, ਜਿਹਨਾਂ ਨੂੰ ਪਹਿਲਾਂ ਲਾਇਸੈਂਸ ਅਲਾਟ ਹੋਏ ਹੋਏ ਆ, ਉਹਨਾਂ ਦੀ ਇੱਕ ਇਹ ਵੀ ਸੀ ਕਿ ਸਰਕਾਰ ਨੇ ਪਿਛਲੇ ਸਾਲਾਂ ਤੋਂ 10% ਹਰ ਸਾਲ ਵਧਾਉਣ ਦਾ ਕਰ ਦਿੱਤਾ, ਇਹਨਾਂ ਆਰਡਰ ਦੇ ਦਿੱਤਾ ਤੇ ਆਉਣ ਵਾਲੇ 5-7 ਸਾਲਾਂ 'ਚ ਤਾਂ ਸ਼ੋਰੂਮਾਂ ਜਿੰਨਾ ਕਿਰਾਇਆ ਹੋ ਜਾਏਗਾ ਇਹਨਾਂ ਦਾ। ਇਸ ਸੰਬੰਧੀ ਕੁਝ ਤੁਸੀਂ ਕਰੋਗੇ? ਇਹਨਾਂ ਦੀ ਮੰਗ ਹੈ ਕਿ 10% ਦੀ ਜੋ ਸ਼ਰਤ ਆ ਹਟਾਈ ਜਾਵੇ।
ਦੇਖੋ, ਇਹ ਮੰਗ ਮੇਰੇ ਕੋਲ ਹਾਲੇ ਨਹੀਂ ਆਈ। ਹਾਲੇ ਤੱਕ ਮੰਗ ਇਹੀ ਆ ਰਹੀ ਸੀ ਕਿ ਸਾਨੂੰ ਬੂਥ ਅਲਾਟ ਕੀਤੇ ਜਾਣ। ਇਹ ਮੰਗ ਆਊਗੀ ਜ਼ਰੂਰ, ਇਹਦਾ ਵੀ ਹੱਲ ਕਰਾਂਗੇ ਤਾਂ ਕਿ ਜੇ ਕਿਰਾਇਆ ਐਕਸੈਸ ਹੋਊਗਾ ਤਾਂ ਬੰਦਾ ਕਿੱਥੋਂ ਰੋਟੀ ਖਾਊਗਾ? ਉਹਦਾ ਵੀ ਹੱਲ ਅਸੀਂ ਕਰਾਂਗੇ ਜਿਵੇਂ ਸਾਡੇ ਕੋਲ ਇਹਦੀ ਡਿਮਾਂਡ ਆਏਗੀ।
ਮੈਡਮ, ਵੈਸੇ ਤਾਂ ਇਸ ਟਾਈਮ ਖੁਸ਼ੀ ਦਾ ਦਿਨ ਹੈ, ਪਰ ਨਾ ਕੁਝ ਦਿਨਾਂ ਤੋਂ ਜਿਹੜੇ ਨਜਾਇਜ਼ ਟਿੱਪਰ ਰਾਜਪੁਰਾ ਚੱਲ ਰਹੇ, ਨਿਊਜ਼ 89 ਤੇ ਵੀ ਲੱਗੀ ਤੇ ਸਾਡੇ ਵੀ ਚੈਨਲ ਤੇ ਲੱਗੀ ਹੈ। ਸਾਨੂੰ ਇਹੀ ਡਰ ਸੀ ਕਿ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਜੇ। ਗੱਜੂ ਖੇੜਾ ਵਿੱਚ ਕੱਲ ਇੱਕ ਗੁੜੀਆ ਦੀ ਡੈਥ ਹੋ ਗਈ ਹੈ, ਮੈਡਮ, ਕਿਆ ਕਹਿਣਾ?
ਦੇਖੋ, ਜਿਹੜੀ ਨਜਾਇਜ਼ ਟਿੱਪਰਾਂ ਵਾਲੀ ਹੈ, ਉਹ ਵੀ ਸਾਨੂੰ ਕੱਲ ਤੁਹਾਡੀ ਖਬਰ ਤੋਂ ਪਤਾ ਚੱਲਿਆ। ਇਸ ਮੀਟਿੰਗ ਤੋਂ ਤੁਰੰਤ ਬਾਅਦ ਮੇਰੀ ਪੂਰਾ ਪੁਲਿਸ ਪ੍ਰਸ਼ਾਸਨ ਨਾਲ ਮੀਟਿੰਗ ਹੈ। ਡਿਪਟੀ ਸਾਹਿਬ ਦੇ ਆਫਿਸ ਸਾਰੇ ਐਸਐਚਓ ਵਗੈਰਾ ਔਰ ਟ੍ਰੈਫਿਕ ਇੰਚਾਰਜ ਸਾਰੇ ਆਏ ਹੋਏ ਆ। ਇਹਨਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਜਾ ਰਹੀਆਂ ਕਿ ਜਿਹੜੇ ਓਵਰਲੋਡ ਟਿੱਪਰ ਚੱਲਦੇ ਉਹਨਾਂ ਨੂੰ ਬਿਲਕੁਲ ਬੰਦ ਕੀਤਾ ਜਾਵੇ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਵੀ ਕੋਈ ਸਮਾਣੇ ਵਰਗੀ ਘਟਨਾ ਹੋਵੇ। ਅਸੀਂ ਰਾਜਪੁਰੇ ਨੂੰ ਬਿਲਕੁਲ ਆਰਾਮ ਨਾਲ ਕਰਨਾ ਚਾਹੁੰਦੇ ਆ, ਕੰਮ ਕਰਨਾ ਚਾਹੁੰਦੇ ਹਾਂ। ਹਾਂ, ਜਿਹੜੇ ਟਿੱਪਰਾਂ ਵਾਲੇ ਆਪਦਾ ਕੰਮ ਕਰਦੇ, ਉਹ ਕੰਮ ਕਰਨ, ਕਿਸੇ ਦੀ ਰੋਜੀ ਨਹੀਂ ਖੋਹਣੀ, ਉਹੀ ਗੱਲ ਆ ਗਈ। ਪਰ ਓਵਰਲੋਡ ਕਰਕੇ ਜਾਂ ਓਵਰ ਸਪੀਡ ਕਰਕੇ ਜੇ ਕੋਈ ਉਸ ਅਣਸੁਖਾਵੀਂ ਘਟਨਾ ਨੂੰ ਅੱਗੇ ਅੰਜਾਮ ਦਿੰਦੇ ਆ ਤਾਂ ਉਹਨਾਂ ਤੇ ਪੂਰੀ ਸਖਤੀ ਕੀਤੀ ਜਾਵੇ।
ਮੈਡਮ, ਜ਼ਿਆਦਾਤਰ ਟਿੱਪਰਾਂ ਤੇ ਨੰਬਰ ਵੀ ਨਹੀਂ ਲੱਗੇ ਗਏ।
ਨਹੀਂ, ਬਿਲਕੁਲ, ਅੱਜ ਦੀ ਸਾਡੀ ਮੀਟਿੰਗ ਦਾ ਇਹੀ ਮਨਸ਼ਾ ਹੈ। ਹੁਣ ਅਸੀਂ ਉੱਥੇ ਹੀ ਚੱਲੇ ਹਾਂ ਤਾਂ ਟਿੱਪਰ ਪੂਰੇ ਅਲਾਟ, ਉਹਨਾਂ ਤੇ ਨੰਬਰ ਹੋਣਗੇ, ਉਹਨਾਂ ਨੂੰ ਇੱਕ ਪੂਰਾ ਹੋਊਗਾ ਕਿ ਇੰਨੇ ਤੋਂ ਵੱਧ ਜੇ ਟਿੱਪਰ ਭਰਿਆ ਤਾਂ ਉਹਨੂੰ ਅੰਦਰ ਜ਼ਬਤ ਕੀਤਾ ਜਾਵੇ।
ਜਿੰਨੀਆਂ ਟਰਾਲੀਆਂ ਇੱਥੇ ਕਮਰਸ਼ੀਅਲ ਕੰਮ ਕਰਦੀਆਂ ਜੀ, ਕਮਰਸ਼ੀਅਲ ਟਰਾਲੀਆਂ, ਭਾਵੇਂ ਰੇਤੇ ਵਾਲੀਆਂ, ਭਾਵੇਂ ਇੱਟਾਂ ਵਾਲੀਆਂ, ਭਾਵੇਂ ਹੋਰ ਕਾਸੇ ਵਾਲੀਆਂ, ਉਹ ਕੋਈ ਕਵਰ ਨਹੀਂ ਕੀਤੇ ਹੁੰਦੇ। ਲੋਕਾਂ ਦੇ ਅੱਖਾਂ ਦੇ ਵਿੱਚ ਮਿੱਟੀ ਘੱਟਾ ਪੈਂਦਾ ਰਹਿੰਦਾ ਜੀ ਤੇ ਪ੍ਰਸ਼ਾਸਨ ਸੁੱਤਾ ਪਿਆ ਬਿਲਕੁਲ।
ਨਹੀਂ, ਐਸਡੀਐਮ ਸਾਹਿਬ ਵੀ ਬੈਠੇ ਨੇ, ਇਹਨਾਂ ਨੂੰ ਵੀ ਮੈਂ ਹੁਣ ਇਹੀ ਰਿਕੁਐਸਟ ਕਰੂੰਗੀ ਕਿ ਜਿਹੜੀਆਂ ਟਰਾਲੀਆਂ ਜਿਹੜੀਆਂ ਰੇਤਾ ਉਡਾਉਂਦੀਆਂ, ਲੋਕਾਂ ਦੀਆਂ ਅੱਖਾਂ 'ਚ ਪੈਂਦੀ ਹੈ, ਉਹਨਾਂ ਲਈ ਸਖਤ ਤੋਂ ਸਖਤ ਆਦੇਸ਼ ਦਿੱਤੇ ਜਾਣ ਤਾਂ ਕਿ ਬਿਲਕੁਲ, ਉਹਨਾਂ ਨੂੰ ਕਵਰ ਕਰੇ ਜਾਣਗੇ।
ਰੱਖਣਾ ਚਾਹੀਦਾ ਜੀ।
ਜਿਹੜੀਆਂ ਕੋਈ ਬਿਨਾਂ ਕਵਰ ਤੋਂ ਜਾਣਗੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਫਲੱਡ ਕੰਟਰੋਲ ਨੂੰ ਲੈ ਕੇ ਅਸੀਂ ਉਹਨਾਂ ਨੂੰ 6 ਬਾਏ 8 ਦੀ ਜਗ੍ਹਾ ਦਿੱਤੀ ਹੈ, ਜਿਸ ਦੇ ਵਿੱਚ ਉਹ ਆਪਣਾ ਕਿੱਤਾ ਕਰ ਸਕਦੇ ਹੈ। ਜਿਹੜੇ ਲਾਇਸੈਂਸ ਹੋਲਡਰਸ ਹੁੰਦੇ ਹੈ, ਜਿਵੇਂ ਕਿਸੇ ਕੋਲ ਟਾਈਪਿਸਟ ਦਾ ਹੈਗਾ, ਕਿਸੇ ਕੋਲ ਵਸੀਕਾ ਨਵੀਸ ਦਾ ਹੈਗਾ, ਤਾਂ ਉਹਨਾਂ ਦੀ ਕਾਫੀ ਸਮੇਂ ਤੋਂ ਮੰਗ ਸੀਗੀ ਵੀ ਸਾਡੇ ਕੋਲ ਲਾਇਸੈਂਸ ਹੈਗੇ ਆ ਪਰ ਸਾਨੂੰ ਜਗ੍ਹਾ ਨਹੀਂ ਮਿਲੀ ਹੈ, ਤਾਂ ਸਾਨੂੰ ਕੰਮ ਕਰਨ 'ਚ ਦਿੱਕਤ ਆ ਰਹੀ ਹੈ। ਤਾਂ ਜਿੰਨੇ ਵੀ ਸਾਡੇ ਕੋਲ ਲਾਇਸੈਂਸ ਹੋਲਡਰ ਸੀਗੇ, ਉਹਨਾਂ ਦੀ ਅਸੀਂ ਇੱਕ ਓਪਨ ਡਰਾਅ ਆਫ ਲੋਟਸ ਦੇ ਥਰੂ ਉਹਨਾਂ ਨੂੰ ਬੂਥ ਅਲਾਟ ਕਰਤੇ ਹੈ। ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਕੁਝ ਲੋਕਾਂ ਨੇ ਕਿਰਾਏ ਤੇ ਦਿੱਤੇ ਹੋਏ ਸੀ, ਤਾਂ ਉਹਦੇ ਤਾਬੇ ਇੱਕ ਪਹਿਲਾਂ ਚੈਕਿੰਗ ਹੋਈ ਸੀ, ਜਿਸ ਦੇ ਵਿੱਚ ਕੁਝ ਬੂਥ ਖਾਲੀ ਹੋਏ ਸੀਗੇ। ਉਹ ਬੂਥ ਦੇ ਨਾਲ ਜਿਹੜੀ ਸਾਡੇ ਕੋਲ ਜਿਹੜੀ ਓਪਨ ਜਗ੍ਹਾ ਪਈ ਸੀ, ਉਹਨੂੰ ਮਿਲਾ ਕੇ ਅਸੀਂ ਸਾਰਿਆਂ ਨੂੰ ਬੂਥ ਦੇ ਦਿੱਤੇ ਹੈ। ਤੇ ਮੈਂ ਸਾਰਿਆਂ ਨੂੰ ਤੁਹਾਡੇ ਤੋਂ ਵੀ ਬੇਨਤੀ ਕਰਾਂਗਾ, ਜੇ ਕੋਈ ਸਬਲੈਟ ਕਰਦਾ ਹੈ ਤੇ ਇਹ ਅਲਾਟਮੈਂਟ ਕੈਂਸਲ ਹੋ ਜਾਂਦੀ ਹੈ। ਇਸ ਦੇ ਵਿੱਚ ਉਹਨੂੰ ਮਾਲਕੀ ਨਹੀਂ ਟਰਾਂਸਫਰ ਕੀਤੀ ਜਾਂਦੀ, ਉਹਨੂੰ ਸਿਰਫ ਰੋਜ਼ਗਾਰ ਦੇ ਲਈ 6 ਬਾਏ 8 ਦੀ ਜਗ੍ਹਾ ਅਲਾਟ ਕੀਤੀ ਜਾਂਦੀ ਹੈ, ਜਿੱਥੇ ਉਹ ਸਰਕਾਰੀ ਨਿਯਮਾਂ ਕਾਨੂੰਨਾਂ ਤੇ ਹਦਾਇਤਾਂ ਦੇ ਤਾਬੇ ਹੀ ਉੱਥੇ ਉਹ ਕੰਮ ਕਰ ਸਕਦਾ ਹੈ।
ਸਰ, ਇੱਕ ਹੋਰ ਪ੍ਰੋਬਲਮ ਆ ਰਹੀ ਹੈ ਬੂਥ ਹੋਲਡਰਸ ਨੂੰ ਕਿ ਇਹਨਾਂ ਦੀਆਂ ਛੱਤਾਂ ਜੋ ਨੇ ਉਹ ਸਿਰਫ ਚਾਦਰਾਂ ਦੇ ਬਣੇ, ਸੀਮਿੰਟ ਦੀ ਚਾਦਰਾਂ ਦੇ।
ਨਹੀਂ, ਉਹ ਟੈਂਪਰੇਰੀ ਰੱਖਣਾ ਹੁੰਦਾ ਹੈ, ਉਹ ਟੈਂਪਰੇਰੀ ਰੱਖਣਾ ਹੁੰਦਾ ਹੈ। ਇਹ ਟੈਂਪਰੇਰੀ ਅਲਾਟ ਸਟਰਕਚਰ ਕ੍ਰੀਏਟ ਕੀਤਾ ਜਾ ਸਕਦਾ ਹੈ, ਉਹਨੂੰ ਨਹੀਂ ਅਸੀਂ ਚੇਂਜ ਕਰ ਸਕਦੇ। ਬਟ ਹਾਂ, ਜਿਹੜੀ ਜਗ੍ਹਾ ਦਿੱਤੀ ਹੈ ਉੱਥੇ ਤੁਸੀਂ ਆਪਦੇ ਲਈ ਜੋ ਵੀ ਤੁਸੀਂ ਅਰੇਂਜਮੈਂਟ ਕਰਦੇ ਹੋ, ਉਹਨੂੰ ਤੁਸੀਂ ਆਪਦੀ ਲੋੜ ਅਨੁਸਾਰ ਉੱਥੇ ਪਰ ਪ੍ਰੋਪਰ ਅਰੇਂਜਮੈਂਟ ਕਰ ਸਕਦੇ ਹੋ।
ਸਰ, ਉਹ ਹਰ ਸਾਲ ਗਲ ਜਾਂਦੇ ਆ ਚਾਦਰਾਂ, ਟੁੱਟ ਜਾਂਦੇ ਆ ਜੀ, ਤੇ ਚੋਰੀ ਚਕਾਰੀ ਦਾ ਵੀ ਖਤਰਾ ਹੈ। ਜੇ ਲੈਂਟਰ ਦੀ ਇਜਾਜ਼ਤ ਦੇ ਦਿੱਤੀ ਜਾਏ,
ਇਹਨੂੰ ਸੈਪਰੇਟਲੀ ਇਵੈਲੂਏਟ ਕਰ ਲੈਂਦੇ ਹਾਂ ਵੀ ਇਹ ਸਮੱਸਿਆ ਕੀ ਹੈਗੀ ਹੈ, ਬਟ ਇਹਦੇ ਤੇ ਸਿਰਫ ਟੈਂਪਰੇਰੀ ਅਰੇਂਜਮੈਂਟ ਕੀਤਾ ਜਾ ਸਕਦਾ, ਉਹਦੇ ਤੇ ਪੱਕੀ ਉਸਾਰੀ ਕੰਪਲੀਟਲੀ ਨਹੀਂ ਕਰਾਈ ਜਾ ਸਕਦੀ।
ਐਫੀਡੈਵਿਟ ਦੇ ਕੇ
ਸਰ, ਜਿਸ ਤਰ੍ਹਾਂ ਇਹ ਸੈਕੰਡ ਫੇਜ਼ ਬਣਿਆ ਜੀ, ਉਸ ਤੋਂ ਪਹਿਲਾਂ ਅਲਾਟ ਕੀਤਾ ਸੀ, ਹੁਣ ਦੁਬਾਰਾ ਕੀਤਾ ਜੀ, ਕੋਈ ਤੀਜੀ ਵੀ ਇਸ ਤਰ੍ਹਾਂ ਦੀ ਕਿਸ਼ਤ ਜਾਰੀ ਕੀਤੀ ਜਾ ਸਕਦੀ ਹੈ ਜੀ?
ਹਲੇ ਸਾਡੇ ਕੋਲ ਹੋਰ ਕੋਈ ਡਿਮਾਂਡ ਆਈ ਨਹੀਂ ਹੈ ਇਸ ਤਰ੍ਹਾਂ ਦੀ। ਜੇ ਕੋਈ ਹੋਰ ਲਾਇਸੈਂਸ ਹੋਲਡਰਸ ਹੁੰਦੇ ਆ ਤਾਂ ਜਗ੍ਹਾ ਦੇਖ ਕੇ, ਉੱਥੇ ਦੇਖ ਕੇ ਫੇਰ ਹੀ ਕੁਝ, ਕਿਉਂਕਿ ਦੇਖੋ ਰੋਜ਼ਗਾਰ ਜੋ ਕਰਦੇ ਆ, ਕੁਝ ਨੂੰ ਹੋਰ ਬੈਟਰ ਕਿੱਤਾ ਮਿਲ ਜਾਂਦਾ, ਉਹ ਛੱਡ ਕੇ ਚਲੇ ਜਾਂਦੇ ਆ। ਜੇ ਕਿਸੇ ਨੂੰ ਲੋੜ ਹੋਊਗੀ, ਕੋਈ ਛੱਡ ਕੇ ਚਲਾ ਜਾਂਦਾ, ਤਾਂ ਉਸ ਤਰ੍ਹਾਂ ਦੀਆਂ ਅਲਾਟਮੈਂਟਸ ਉਸ ਤਰ੍ਹਾਂ ਹੋ ਜਾਂਦੀਆਂ।
ਠੀਕ ਹੈ।